ਆਪਣਾ ਉਪਰਾਲਾ ਜਾਰੀ ਰੱਖ, ਖਿੱਚ ਕੇ ਪੂਰੀ ਤਿਆਰੀ ਰੱਖ। ਆਪਣਾ ਉਪਰਾਲਾ ਜਾਰੀ ਰੱਖ, ਖਿੱਚ ਕੇ ਪੂਰੀ ਤਿਆਰੀ ਰੱਖ। ਮੁਸ਼ਕਿਲ ਵੇਲੇ ਨਾਲ ਖਲੋਵਣ, ਮੁਸ਼ਕਿਲ ਵੇਲੇ ਨਾਲ ਖਲੋਵਣ, ਐਸਿਆਂ ਨਾਲ ਤੂੰ ਯਾਰੀ ਰੱਖ। ਕਾਹਤੋਂ ਐਵੇਂ ਕਰਜ਼ਾ ਲੈਣਾ, ਸਰਦਾ ਹੈ ਤਾਂ ਸਾਰੀ ਰੱਖ, ਸਰਦਾ ਹੈ ਤਾਂ ਸਾਰੀ ਰੱਖ। ਹੈ ਅੰਦਰੋਂ ਫੁੱਟ ਰਿਹਾ ਜਵਾਲਾ, ਤੇ ਤੂੰ ਕਹਿੰਦਾ ਏ ਠਾਰੀ ਰੱਖ, ਤੇ ਤੂੰ ਕਹਿੰਦਾ ਏ ਠਾਰੀ ਰੱਖ। ਜ਼ਮੀਨ ਤੇ ਜ਼ਮੀਰ ਨਾ ਭੁੱਲੀਂ, ਜ਼ਮੀਨ ਤੇ ਜ਼ਮੀਰ ਨਾ ਭੁੱਲੀਂ, ਚਾਹੇ ਅੰਬਰਾਂ ਤੇ ਉਡਾਰੀ ਰੱਖ, ਚਾਹੇ ਅੰਬਰਾਂ ਤੇ ਉਡਾਰੀ ਰੱਖ। ਉਹਨੂੰ ਪਾਉਣਾ, ਉਹਨੂੰ ਚਾਹੁਣਾ, ਫਿਰ ਉਹਦੀ ਬਸ ਖੁਮਾਰੀ ਰੱਖ। ਗ਼ੈਰ ਇਹ ਗੁੱਡੀ ਚੜ੍ਹ ਜਾਣੀ ਏ, ਗ਼ੈਰ ਇਹ ਗੁੱਡੀ ਚੜ੍ਹ ਜਾਣੀ ਏ, ਬਸ ਤੂੰ ਤੁਣਕੇ ਮਾਰੀ ਰੱਖ। ਆਪਣਾ ਉਪਰਾਲਾ ਜਾਰੀ ਰੱਖ, ਖਿੱਚ ਕੇ ਪੂਰੀ ਤਿਆਰੀ ਰੱਖ, ਖਿੱਚ ਕੇ ਪੂਰੀ ਤਿਆਰੀ ਰੱਖ।